ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਵੀਡੀਓ ਪਾ ਲਿਆ ਰਿਹਾਗਾ। ਪਹਿਲਾਂ ਵੀ ਮੈਂ ਘੀਏ ਕੱਦੂ ਤੇ ਪਾਈ ਆ, ਕੱਦੂ ਦੀਆਂ ਬਿਮਾਰੀਆਂ, ਕੱਦੂ ਦੀ ਖੇਤੀ ਕਿਵੇਂ ਕਰੀਏ, ਸਾਰੀ ਜਾਣਕਾਰੀ ਤੁਹਾਨੂੰ ਦਿੰਨਾ। ਇਸੇ ਤਰ੍ਹਾਂ ਹੀ ਅੱਜ ਮੈਂ ਸੋਚਿਆ ਵੀ ਕੁਝ ਕਿਸਾਨ ਵੀਰਾਂ ਨੂੰ ਇੱਕ ਸਮੱਸਿਆ ਆ ਰਹੀ ਸੀ, ਉਹ ਸਮੱਸਿਆ ਨੂੰ ਦੇਖ ਕੇ ਬਾਹਲੇ ਕਿਸਾਨ ਵੀਰ ਡਰੇ ਹੋਏ ਨੇ। ਤੇ ਉਹ ਸਮੱਸਿਆ ਕੀ ਆ, ਜਿਨ੍ਹਾਂ ਦੇ ਜ਼ਿਆਦਾ ਅਗੇਤੇ ਕੱਦੂ ਲਾਏ ਹੋਏ ਨੇ, ਉਹ ਕੱਦੂ ਲਾਏ ਹੋਏ ਨੇ ਜਾਂ ਕੁਛ ਵੀ ਮੰਨ ਲਓ ਫਸਲ ਲਾਈ ਹੋਈ ਆ, ਉਹ ਫਸਲ ਕਾਗਜ਼ ਦੇ ਨਾਲ ਲੱਗੀ ਪਈ ਆ, ਕਿਉਂਕਿ ਹੁਣ ਇਸ ਟਾਈਮ ਦਿਨ ਦਾ ਟੈਂਪਰੇਚਰ ਕਾਫੀ ਹੋ ਜਾਂਦਾ, ਰਾਤ ਦਾ ਡਾਊਨ ਹੁੰਦਾ, ਪਰ ਕਾਗਜ਼ ਅਜੇ ਉਤਾਰ ਨਹੀਂ ਸਕਦੇ। ਕਾਗਜ਼ ਕਿਉਂ ਨਹੀਂ ਉਤਾਰ ਸਕਦੇ? ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਕਦੋਂ ਕੋਰੇ ਦੀ ਮਾਰ ਪੈ ਜੇ। ਬਾਕੀ ਇਹ ਖੇਤੀ ਬਹੁਤ ਮਹਿੰਗੀ ਖੇਤੀ ਹੈ, ਇਹ 'ਤੇ ਕਾਫੀ ਇਨਵੈਸਟਮੈਂਟ ਹੋਈ ਹੋਈ ਆ। ਆਪਾਂ ਇਸੇ ਕਰਕੇ ਇਹਦਾ ਕਾਗਜ਼ ਵੀ ਮੌਸਮ ਦੇ ਹਿਸਾਬ ਨਾਲ ਦੇਖ ਕੇ ਉਤਾਰਨਾ। ਜੇਕਰ ਆਪਾਂ ਪਹਿਲਾਂ ਕਾਗਜ਼ ਉਤਾਰ ਦਿੰਦੇ, ਉੱਧਰੋਂ ਕੋਰਾ ਪੈ ਜੇ ਤਾਂ ਆਪਣਾ ਕਾਫੀ ਨੁਕਸਾਨ ਹੋ ਸਕਦਾ। ਇਸ ਕਰਕੇ ਆਪਾਂ ਕਿਸਾਨ ਵੀਰਾਂ ਨੂੰ ਇਹ ਸਿਫਾਰਸ਼ ਨਹੀਂ ਕਰ ਸਕਦੇ ਵੀ ਅਜੇ ਕਾਗਜ਼ ਉਤਾਰਿਆ ਜਾਵੇ। ਅੱਜ ਚਾਰ ਫਰਵਰੀ ਹੈ ਜੀ ਦੋ ਹਜ਼ਾਰ ਪੱਚੀ, ਤੇ ਦਿਨ ਦੀ ਧੁੱਪ ਆ ਜਿਹੜੀ, ਉਹ ਧੁੱਪ ਕਾਫੀ ਜ਼ਿਆਦਾ ਟੈਂਪਰੇਚਰ ਹੋ ਜਾਂਦਾ। ਉਹ ਟੈਂਪਰੇਚਰ ਦੇ ਕਾਰਨ ਜੀ ਦੇਖੋ ਜੀ, ਜਿਵੇਂ ਵੇਲਾਂ ਨੇ ਨਾ, ਵੇਲਾਂ ਬਿਲਕੁਲ ਕਾਗਜ਼ ਦੇ ਨਾਲ ਲੱਗੀਆਂ ਪਈਆਂ ਨੇ ਜੀ, ਦੇਖੋ ਜੀ। ਬਾਕੀ ਫਿਰ ਕੀ ਹੈ ਨਾ, ਵੇਲਾਂ ਦੇ ਪੱਤੇ ਐਵੇਂ ਪੀਲੇ ਪੈ ਰਹੇ ਨੇ, ਕੁਝ ਜਗ੍ਹਾ ਤੋਂ ਸੁੱਕ ਵੀ ਰਹੇ ਨੇ। ਦੇਖੋ ਜੀ, ਇਹਨਾਂ ਨੂੰ ਕਈ ਜ਼ਿਮੀਂਦਾਰ ਭਰਾ ਸੋਚਦੇ ਨੇ ਵੀ ਡੌਨੀ ਆ ਗਈ, ਆਪਣੇ ਫਲਾਣੀ ਆ ਗਈ, ਫੰਗਸ ਆ ਗਈ, ਕਈ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਨੇ। ਉਹਨਾਂ ਨੂੰ ਨੌਲੇਜ ਹੁੰਦੀ ਨਹੀਂ ਤੇ ਉਹ ਇਹਦੀਆਂ ਸਪਰੇਹਾਂ ਬਾਰੇ ਸੋਚਣ ਲੱਗ ਜਾਂਦੇ ਨੇ, ਦੁਕਾਨਦਾਰ ਵੀਰਾਂ ਕੋਲੇ ਵਗ ਜਾਂਦੇ ਨੇ। ਉਹ ਜਾ ਕੇ ਚੱਕ ਕੇ ਜਿਵੇਂ ਉਹ ਕਹਿੰਦੇ ਵੀ ਡੌਨੀ ਹੈ, ਡੌਨੀ ਦੇ ਹਾਲਾਤ ਦੇਖ ਕੇ ਬਿਲਕੁਲ ਐਵੇਂ ਹੀ ਹੁੰਦੇ ਨੇ ਤੇ ਉਹ ਸਪਰੇਅ ਕਰਦੇ ਨੇ। ਇਸ ਲਈ ਮੈਂ ਇਹ ਵੀਡੀਓ ਬਣਾਉਣੀ ਮੈਨੂੰ ਜ਼ਰੂਰੀ ਲੱਗੀ ਵੀ ਮੈਂ ਆਪਣੇ ਜ਼ਿਮੀਂਦਾਰ ਭਰਾਵਾਂ ਦੇ ਘੱਟ ਖਰਚੇ ਦੇ ਉੱਤੇ ਇਹਨਾਂ ਦੀ ਫਸਲ ਵਧੀਆ ਹੋਵੇ। ਤੇ ਇਹ ਕੋਈ ਡੌਨੀ ਨਹੀਂ ਹੈਗੀ, ਕੁਛ ਨਹੀਂ ਹੈਗਾ ਜੇ ਦੇਖਿਆ ਜਾਵੇ। ਤੇ ਇਹ ਕੀ ਹੈਗਾ ਨਾ, ਦਿਨ ਦਾ ਟੈਂਪਰੇਚਰ ਜ਼ਿਆਦਾ ਹੋਣ ਕਾਰਨ ਜਿਵੇਂ ਮੈਂ ਪਹਿਲਾਂ ਦੱਸਿਆ, ਉਹ ਪੱਤੇ ਕਾਗਜ਼ ਦੇ ਨਾਲ ਲੱਗੇ ਹੋਏ ਨੇ। ਜਦੋਂ ਟੈਂਪਰੇਚਰ ਜ਼ਿਆਦਾ ਹੁੰਦਾ ਤਾਂ ਪੱਤੇ ਮੱਚ ਜਾਂਦੇ ਨੇ। ਇਹੀ ਚੱਕਰ ਆ, ਹੋਰ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ। ਦੇਖੋ ਜੀ, ਹਾਂ, ਇੱਕ ਦਿੱਕਤ ਜ਼ਰੂਰ ਆ ਰਹੀ ਆ ਜਿਹੜੀ ਮੈਂ ਤੁਹਾਨੂੰ ਅੱਜ ਦੱਸਣੀ ਚਾਹੁੰਦਾ ਵੀ ਲਗਭਗ ਆਪਣੀਆਂ ਸਾਰੀਆਂ ਫਸਲਾਂ ਦੇ ਉੱਤੇ ਥੋੜ੍ਹਾ ਧਿਆਨ ਕੀਤਾ ਜਾਵੇ। ਦੇਖੋ ਜੀ, ਤੇਲੇ ਦਾ ਹਮਲਾ ਜਿਹੜਾ ਥੋੜ੍ਹਾ ਥੋੜ੍ਹਾ ਸਟਾਰਟਿੰਗ ਹੋ ਚੁੱਕਿਆ, ਜਾਂ ਤੁਸੀਂ ਮੰਨ ਲਓ ਵੀ ਤੇਲਾ ਆ ਗਿਆ। ਦੇਖੋ ਜੀ, ਕੱਦੂ ਤਿਆਰ ਆ ਬਿਲਕੁਲ। ਕੱਲ੍ਹ ਨੂੰ ਇਸ ਦੀ ਤੜਾਈ ਕੀਤੀ ਜਾਊਗੀ ਜੀ। ਤੜਾਈ ਕਰਕੇ ਕਈ ਜ਼ਿਮੀਂਦਾਰ ਭਰਾਵਾਂ ਦੇ ਸਵਾਲ ਆਉਣਗੇ ਵੀ ਢੱਕਣਾ ਪਊ। ਦੇਖੋ ਜੀ, ਉਰੇ ਬੇਲ ਵੀ ਬਾਹਰ ਨਿਕਲ ਰਹੀ ਹੈ। ਯਾਰ ਨਹੀਂ ਢੱਕਣਾ ਪਊ, ਢੱਕਣਾ ਤਾਂ ਵੀਰੇ ਅਜੇ ਰਿਸਕ ਲੈ ਨਹੀਂ ਸਕਦੇ, ਢੱਕਣਾ ਕੇ ਤਾਂ ਰੱਖਣਾ ਪਊਗਾ। ਪਰ ਇਹ ਕਈ ਤਰੀਕੇ ਨੇ, ਜਿਵੇਂ ਆਪਾਂ ਕਾਗਜ਼ ਪੱਕਾ ਨਹੀਂ ਕਰਦੇ, ਕਿਤੋਂ ਉੱਪਰ ਚੱਕ ਦਾਂਗੇ, ਕਿਤੋਂ ਕਿਵੇਂ ਕਰ ਦਾਂਗੇ, ਇਸ ਤਰੀਕੇ ਨਾਲ ਆਪਾਂ ਇਸ ਦੀ ਤੜਾਈ ਕਰਕੇ ਉਦੋਂ ਬਾਅਦ ਕਾਗਜ਼ ਤਾਂ ਫਿਰ ਫਿੱਟ ਵੀ ਨਹੀਂ ਆਉਣਾ।
ਦੇਖੋ ਜੀ, ਦੇਖੋ ਜੀ, ਇਹ ਕੀ ਹੈ? ਕੱਦੂ ਦੀਆਂ ਵੇਲਾਂ ਨੇ ਜੀ। ਬਹੁਤ ਵਧੀਆ ਫਸਲ ਹੈ ਜੀ, ਬਾਬੇ ਦੀ ਕਿਰਪਾ। ਉਮੀਦ ਆ ਵੀ ਚੰਗੇ ਪੈਸੇ ਬਣਨਗੇ। ਬਾਕੀ ਤੁਸੀਂ ਆਪਣੀਆਂ ਮੰਡੀਆਂ ਦਾ ਰੇਟ ਵੀ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਵੀ ਕੀ ਇਹਦਾ ਇਹ ਰੇਟ ਚੱਲ ਰਿਹਾ। ਰਿਟੇਲ ਦਾ ਰੇਟ ਨਾ ਦੱਸਿਆ ਕਰੋ, ਰਿਟੇਲ ਤਾਂ ਵੀਰੇ ਫਿਰ ਅਗਲੇ ਨੇ ਵੀ ਆਪਣੀ ਇਨਕਮ ਕਰਨੀ ਹੁੰਦੀ ਹੈ। ਦੇਖੋ ਜੀ, ਦੇਖੋ ਜੀ, ਦੇਖੋ ਜੀ, ਫਲ ਬਹੁਤ ਲੱਗਿਆ। ਦੇਖੋ ਜੀ, ਦੇਖੋ ਜੀ, ਦੇਖੋ ਜੀ। ਇਸ ਤਰ੍ਹਾਂ ਇਹ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ। ਜੇਕਰ ਤੁਸੀਂ ਕਾਗਜ਼ ਉਤਾਰਦੇ ਹੋ ਵੇਲਾਂ ਦਾ, ਤਾਂ ਉਸ ਦੇ ਉੱਤੇ ਤੁਸੀਂ ਸਤਾਰਾਂ ਪੈਂਹਠ ਅੱਠ ਅਮੀਡਾ, ਜਿਹਨੂੰ ਜ਼ਿਮੀਂਦਾਰ ਭਰਾ ਕੈਨਫੀਡੋਰ ਬ੍ਰਾਂਡ ਦੇ ਨਾਂ ਤੇ ਜਾਣਦੇ ਨੇ, ਉਸ ਨੂੰ ਆਪਾਂ ਪੰਦਰਾਂ ਵੀਹ ਐਮ ਐਲ ਪਾ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਹਾਂ। ਦੇਖੋ ਜੀ, ਹੋਰ ਕੋਈ ਆਪਾਂ ਨੂੰ ਬਾਹਲਾ ਫੰਗੀਸਾਈਡ ਦਾ ਜਾਂ ਕਾਸੇ ਦਾ ਕੋਈ ਖਰਚਾ ਕਰਨ ਦੀ ਲੋੜ ਨਹੀਂ। ਤੇ ਇਸ ਤਰ੍ਹਾਂ ਆਪਾਂ ਘਈਏ ਕੱਦੂ ਤੇ ਮਤਲਬ ਤੇਲੇ ਦੀ ਸਪਰੇਅ ਕਰ ਸਕਦੇ ਹਾਂ, ਬਾਕੀ ਤੜਾਈ ਕਰ ਸਕਦੇ ਹਾਂ। ਬਾਕੀ ਜਿਨ੍ਹਾਂ ਦੀਆਂ ਵੇਲਾਂ ਛੋਟੀਆਂ ਨੇ ਉਹਨਾਂ ਨੂੰ ਤਾਂ ਅਜੇ ਕਾਗਜ਼ ਦੀ ਕੋਈ ਸਮੱਸਿਆ ਨਹੀਂ, ਉਹਨਾਂ ਬਾਰੇ ਤਾਂ ਕੋਈ ਲੋੜ ਨਹੀਂ ਉਹਨਾਂ ਨੂੰ। ਜੇ ਕਿਸੇ ਦੀਆਂ ਫਿਰ ਵੀ ਛੋਟੀਆਂ ਵੇਲਾਂ ਦੇ ਪੱਤੇ ਮੱਚਦੇ ਨੇ ਤਾਂ ਇਹ ਟੈਂਪਰੇਚਰ ਦੇ ਕਾਰਨ ਹੀ ਮੱਚਦੇ ਨੇ, ਹੋਰ ਕੋਈ ਦਿੱਕਤ ਨਹੀਂ। ਜਿਵੇਂ ਹੁਣ ਕਈ ਕਿਸਾਨ ਵੀਰਾਂ ਦੇ ਸੁਝਾਉਣਗੇ ਵੀ ਇਹ ਕਿੰਨੇ ਦਾ ਕੱਦੂ ਹੋ ਜਾਂਦਾ। ਜੇਕਰ ਮੌਸਮ ਠੀਕ ਰਹਿੰਦਾ ਤਾਂ ਰੇਟ ਚੰਗਾ ਰਹਿੰਦਾ, ਤਾਂ ਤੁਸੀਂ ਮੰਨ ਕੇ ਚੱਲੋ ਤਿੰਨ ਚਾਰ ਲੱਖ ਰੁਪਏ ਦਾ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਇਹ ਚੀਜ਼ ਲਈ।
ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਜੇ ਕੁਛ ਗਲਤ ਬੋਲ ਗਿਆ ਹੋਵਾਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਅਸੀਂ ਤੁਹਾਨੂੰ ਹੋਰ ਵੀ ਵੀਡੀਓ ਬਣਾ ਕੇ ਤੁਹਾਡੇ ਕੋਲ ਲੈ ਕੇ ਆਈਏ, ਤੁਹਾਨੂੰ ਨਵੀਂ ਨਵੀਂ ਜਾਣਕਾਰੀ ਦੇਈਏ। ਇੰਨਾ ਕੁਛ ਕਹਿੰਦਾ ਹੋਇਆ ਜੀ, ਧੰਨਵਾਦ, thank you.